ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਭ ਦੇ ਘਰ ਪਰਿਵਾਰ ਠੀਕ ਹੋਣਗੇ। ਲੋ ਜੀ, ਅੱਜ ਵੀਡੀਓ ਬਣਾਏ ਨੂੰ ਕਾਫੀ ਦਿਨ ਹੋ ਗਏ ਆ ਤੇ ਕਿਤੇ ਕੋਈ ਕੰਮ ਧੰਦੇ ਜਾਂ ਵਿਆਹ ਸ਼ਾਦੀ ਜਾਣਾ ਪਿਆ, ਉਸ ਕਰਕੇ ਅੱਜ ਆਏ ਆ ਜੀ ਸਾਡੇ ਮਿੱਤਰ ਕੋਲ। ਅਸੀਂ ਇਕੱਠੇ ਪੜ੍ਹਦੇ ਰਹੇ ਆ ਤੇ ਅੱਜ ਉਹਨੇ ਫੋਨ ਕੀਤਾ ਵੀ ਆਓ ਵੀ ਆਪਣੇ ਕਣਕ ਵੱਲ ਗੇੜਾ ਗੂੜਾ ਮਾਰੀਏ। ਤੇ ਨਾਲੇ ਅੱਜ ਤੁਹਾਨੂੰ ਜੀ ਗੱਲਾਂ ਅਸੀਂ ਇੱਕ ਤੀਰ ਨਾਲ ਦੋ ਸ਼ਿਕਾਰ ਮਾਰਨੇ ਆ, ਇੱਕ ਕਣਕ ਦੀ ਗੱਲ ਕਰਨੀ ਆ ਤੇ ਨਾਲੇ ਕਰਨੀ ਆ ਜੀ ਝੋਨੇ ਦੀ ਗੱਲ, ਕਿਉਂਕਿ ਸਾਡਾ ਮੁੱਛਲ ਵਾਲਾ ਏਰੀਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਹਾਂਜੀ ਜਗਦੀਸ਼ ਜੀ, ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ।
ਸਿਹਤਾਂ ਕਾਇਮ ਜੀ?
ਉਹ ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦੇ। ਐਂ ਦੱਸੋ ਜੀ, ਆਪਣਾ ਕਿੱਥੇ ਹੁਣ ਆਪਣਾ ਟਿਕਾਣਾ ਹੈ, ਕਿੱਥੇ ਰਹਿੰਦੇ ਆ ਤੇ ਕਿੱਥੇ ਆਪਣੇ ਪਿੰਡ ਕਿਹੜਾ ਏ?
ਪਿੰਡ ਹੈ ਜੀ ਆਪਣਾ ਢਾਣੀ ਸੰਗਤਪੁਰਾ।
ਅੱਛਾ ਜੀ।
ਪੰਚਾਇਤ ਥੇੜੀ ਮੋਹਰ ਸਿੰਘ।
ਠੀਕ ਹੈ ਜੀ।
ਤਹਿਸੀਲ ਰਾਣੀਆਂ, ਡਿਸਟ੍ਰਿਕਟ ਸਿਰਸਾ ਜੀ।
ਠੀਕ ਹੈ। ਤੇ ਇਹ ਆਪਣਾ ਮੰਨ ਲਓ ਵੀ ਨਾਲੀ ਵਾਲੀ ਬੈਲਟ ਹੋ ਗਈ?
ਬਿਲਕੁਲ ਜੀ, ਨਾਲੀ ਆਪਣੇ ਤੋਂ ਉੱਥੋਂ 1 ਕਿਲੋਮੀਟਰ ਸਾਈਡ ਤੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਐਂ ਦੱਸੋ ਜੀ, ਮੰਨ ਲਓ ਵੀ ਹੁਣ ਕਣਕ ਨੂੰ ਕਿੰਨੇ ਪਾਣੀ ਲਾਤੇ ਤੁਸੀਂ?
ਕਣਕ ਨੂੰ ਦੂਜਾ ਪਾਣੀ ਲੱਗ ਚੁੱਕਿਆ ਜੀ।
ਠੀਕ ਹੈ।
ਹੁਣ ਹੀ ਲੱਗੇ, 5-4 ਦਿਨ ਹੋਏ ਨੇ।
ਅੱਛਾ ਜੀ।
ਉਮੀਦ ਹੈ ਵੀ ਇਸੇ ਪਾਣੀ 'ਚ ਪੱਕ ਜਾਏਗੀ ਕਣਕ।
ਠੀਕ ਹੈ। ਬਾਕੀ ਗਰਮੀ ਵੀ ਕਾਫੀ ਹੈ ਨਾ?
ਬਹੁਤ ਜ਼ਿਆਦਾ ਗਰਮੀ ਪੈਣ ਡਈ, ਜੇ ਤੇ ਮੌਸਮ 'ਚ ਕੋਈ ਤਬਦੀਲੀ ਆਈ ਤੇ ਨਹੀਂ ਲੋੜ ਪਏਗੀ, ਜੇ ਮੌਸਮ ਰਿਹਾ ਇਸੇ ਤਰ੍ਹਾਂ ਹੀ, ਫਿਰ ਥੋੜ੍ਹਾ ਜਿਹਾ ਨੇੜੇ ਆਣ ਕੇ ਪਾਣੀ ਲਾਉਣਾ ਵੀ ਪੈ ਸਕਦਾ।
ਠੀਕ ਹੈ। ਠੀਕ ਹੈ। ਤੇ ਆਪਣੇ ਤਾਕਤ ਵਾਲੀਆਂ ਸਪਰੇਆਂ ਕਿੰਨੀਆਂ ਕਰਵਾਤੀਆਂ ਕਣਕ ਨੂੰ?
ਸਪਰੇਅ ਇੱਕ ਕਰਤੀ 05234 ਤੇ ਨਾਲ ਬਰਾਊਨ ਮਿਲਾ ਕੇ ਜੀ।
ਠੀਕ ਹੈ, ਠੀਕ ਹੈ। ਤੇ ਤੁਸੀਂ ਮੈਨੂੰ ਐ ਦੱਸੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਮੁੱਦੇ ਦੀ। ਕਿੰਨੇ ਸਾਲ ਹੋ ਗਏ ਤੁਹਾਨੂੰ ਆਪ ਨੂੰ ਖੁਦ ਖੇਤੀ ਕਰਦਿਆਂ ਨੂੰ? ਹੁਣ ਮੈਨੂੰ ਇਹ ਦੱਸੋ, ਤੁਹਾਨੂੰ ਫਾਦਰ ਸਾਹਿਬ ਚਲੋ ਵੀ ਕਰਦੇ ਹੀ ਆ, ਤੁਹਾਡੇ ਹੱਥ ਕਦੋਂ ਬਾਗਡੋਰ ਤੁਸੀਂ ਸੰਭਾਲੀ ਖੇਤੀ ਦੇ ਬਾਰੇ, ਉਹ ਦੱਸੋ ਮੈਨੂੰ।
2016 ਤੋਂ ਆਪਾਂ ਖੁਦ ਹੀ ਖੇਤੀ ਕਰਨ ਡਏ ਹਾਂ।
ਠੀਕ ਹੈ ਜੀ।
ਤੇ 2025 ਚੱਲਣ ਡਿਆ ਹੁਣ ਜੀ।
ਵਾਹ ਜੀ ਵਾਹ।
ਤੇ ਹਾਂਜੀ, ਉਸ ਤੋਂ ਬਾਅਦ ਆਪਾਂ
ਤੇ ਕਿਵੇਂ ਤਜਰਬਾ, ਕਿਵੇਂ ਤੁਹਾਡੀ ਜ਼ਿੰਦਗੀ ਦਾ ਮੰਨ ਲਓ ਅਨੁਭਵ ਕਿਵੇਂ ਆ? ਮੰਨ ਲਓ ਵੀ ਇੱਕ ਆਪਣੇ ਬਜ਼ੁਰਗ ਖੇਤੀ ਕਰਦੇ ਆ, ਇੱਕ ਆਪਾਂ ਕਰਦੇ ਆ, ਦੋਨਾਂ 'ਚ ਫਰਕ ਹੈਗਾ, ਇਹ ਮੈਨੂੰ ਦੱਸੋ।
ਨਹੀਂ, ਬਹੁਤ ਜ਼ਿਆਦਾ ਫਰਕ ਹੈ ਪਹਿਲਾਂ ਨਾਲੋਂ ਤੇ ਹੁਣ ਦੀ ਤਕਨੀਕ ਦਾ ਹੀ ਬਹੁਤ ਜ਼ਿਆਦਾ ਫਰਕ ਆ ਗਿਆ। ਜਿਵੇਂ ਬਿਜਾਈ ਦਾ ਤੁਹਾਨੂੰ ਪਤਾ ਹੀ ਹੈ ਪਹਿਲਾਂ ਕਿਵੇਂ ਹੁੰਦੀ, ਹੁਣ ਸੁਪਰ ਸੀਡਰ ਵਗੈਰਾ ਆ ਗਏ ਨੇ, ਪਰਾਲੀ ਵਾਹੁਣ ਦਾ ਵਿੱਚ ਹੱਲ ਆ ਗਿਆ।
ਠੀਕ ਹੈ ਜੀ।
ਦੂਜੀ ਗੱਲ ਇਹ ਵੀ ਖੇਤੀ ਕਰੀਦੀ ਹੈ 35-40 ਕਿੱਲਿਆਂ ਦੀ।
ਅੱਛਾ ਜੀ।
ਉਹਦੇ ਵਿੱਚੋਂ 2-3 ਕਿੱਲਿਆਂ ਤੇ ਬਿਲਕੁਲ ਐਕਸਪੈਰੀਮੈਂਟ ਜ਼ਰੂਰ ਕਰੀਦਾ ਹਰ ਸਾਲ ਹੀ।
ਬਹੁਤ ਵਧੀਆ ਗੱਲ ਹੈ ਜੀ।
ਵੱਖਰੀ ਚੀਜ਼ ਉਹਨਾਂ ਨੂੰ ਪਾਈਦੀ ਹੈ, ਫਿਰ ਗਾਂਹ ਤੋਂ ਗਾਂਹ ਉਹਨੂੰ ਯੂਜ਼ ਵੀ ਕਰੀਦਾ ਆਪਾਂ।
ਸਹੀ ਹੈ, ਤੇ ਇੱਕ ਗੱਲ ਮੈਨੂੰ ਐ ਦੱਸੋ ਵੀ ਆਪਣਾ ਖੁਦ ਦਾ ਵਾਹਣ ਕਿੰਨਾ ਵਾ ਤੇ ਠੇਕੇ ਤੇ ਕਿੰਨਾ ਵਾ?
ਹਰ ਸਾਲ ਜੀ। ਖੁਦ ਦਾ ਵਾਹਣ ਆਪਣੇ ਕੋਲ ਹੈਗਾ 10 ਕਿੱਲੇ ਜੀ।
ਠੀਕ ਹੈ।
ਠੇਕੇ ਥਾਂ ਇੱਥੇ ਹੈਗਾ 27 ਕਿੱਲੇ ਥਾਂ ਜੀ।
ਚਲੋ ਠੀਕ ਹੈ। ਤੇ ਐਕਸਪੈਰੀਮੈਂਟ ਮੰਨ ਲਓ ਵੀ ਝੋਨੇ ਕਣਕ ਦੋਨਾਂ ਦਾ ਹੀ ਕਰਦੇ ਰਹਿੰਦੇ ਹੋ?
ਹਾਂਜੀ, ਦੋਨਾਂ ਦਾ ਹੀ ਬਿਲਕੁਲ ਜੀ।
ਠੀਕ ਹੈ, ਠੀਕ ਹੈ।
ਕੁਛ ਜਿਵੇਂ 2 ਕੁ ਕਿੱਲੇ ਵਿੱਚ ਪਰਾਲੀ ਸਮੇਤ ਬੁੱਥੇ ਹੈਪੀ ਸੀਡਰ ਨਾਲ ਕੇਰਤੀ।
ਸਹੀ ਹੈ ਜੀ।
ਕੋਈ ਸੁਪਰ ਸੀਡਰ ਨਾਲ ਕੇਰ ਕੇ ਉਹਨੂੰ ਅਲੱਗ-ਅਲੱਗ ਤਜਰਬੇ ਨਾਲ ਚੈੱਕ ਕਰੀਦਾ।
ਨਹੀਂ ਨਹੀਂ, ਬਹੁਤ ਵਧੀਆ, ਕਰਨਾ ਵੀ ਚਾਹੀਦਾ ਹੈ।
ਹਾਂਜੀ, ਹਾਂਜੀ।
ਤੇ ਫਿਰ ਤੁਹਾਨੂੰ ਮੰਨ ਲਓ ਵੀ ਤੁਹਾਡੇ ਫਾਦਰ ਸਾਹਿਬ ਕਹਿੰਦੇ ਨਹੀਂ ਵੀ ਤੂੰ ਆਹ ਪੰਗਾ ਨਾ ਲੈ, ਵੀ ਜਿਵੇਂ ਜੱਦੀ ਪੁਸ਼ਤੀ ਕੰਮ ਚੱਲੀ ਜਾਂਦਾ ਉਵੇਂ ਹੀ ਚਲਾ। ਰੋਕਦੇ ਤਾਂ ਹੋਣੇ ਆ ਵੀ ਸਪੋਰਟ ਕਰਦੇ ਆ?
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ। ਹਾਂ, ਬਿਲਕੁਲ ਫੁੱਲ ਸਪੋਰਟ ਕਰ ਰਹੇ ਆ।
ਚਲੋ ਸਹੀ ਹੈ,
ਜਿਵੇਂ ਉਹਨਾਂ ਨੂੰ ਕਹੀਦਾ ਉਵੇਂ ਹੀ ਕਰਨੇ ਨੇ। ਬਾਕੀ ਉਹਨਾਂ ਦੇ ਵੀ ਤਜਰਬੇ ਬੜੇ ਤਕੜੇ ਨੇ, ਉਹਨਾਂ ਦੀ ਸਲਾਹ ਨਾਲ ਰਲਾ ਕੇ ਚੱਲੀਦਾ ਜੀ।
ਸਹੀ ਹੈ, ਸਹੀ ਵੀ ਨਵੀਂ ਟੈਕਨੋਲੋਜੀ ਵੀ ਅਪਣਾ ਲਈਦੀ ਹੈ, ਦੇਸੀ ਵੀ, ਦੋਨੋਂ ਮਿਲਾ ਕੇ ਕੰਮ ਚੱਲੀ ਜਾਂਦਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਪੁਰਾਣੀ ਟੈਕਨੋਲੋਜੀ ਵੀ ਛੱਡੀ ਨਹੀਂ ਜਾ ਸਕਦੀ, ਉਹਦੇ ਬਿਨਾਂ ਕੰਮ ਨਹੀਂ ਗਤੀ ਹੈਗੀ, ਨਹੀਂ ਹੈਗੀ।
ਠੀਕ ਹੈ। ਨਹੀਂ ਨਹੀਂ, ਸਹੀ ਹੈ, ਜਾਇਜ਼, ਚਲੋ ਵਧੀਆ। ਵੀ ਮਤਲਬ ਵੀ ਸਮੇਂ ਦੇ ਹਿਸਾਬ ਨਾਲ ਬਦਲਣਾ ਵੀ ਚਾਹੀਦਾ ਤੇ ਪਿਛਲੀ ਨੂੰ ਵੀ ਮੰਨਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਜਿਹੜੀ ਕੋਈ ਨਵੀਂ ਮਸ਼ੀਨਰੀ ਉਹਨੂੰ ਵੀ ਯੂਜ਼ ਕਰਨਾ ਹੀ ਚਾਹੀਦਾ ਜੀ, ਕਰਨਾ ਹੀ ਚਾਹੀਦਾ ਜੀ।
ਸਹੀ ਹੈ, ਕਰਨਾ ਹੀ ਚਾਹੀਦਾ। ਵੀ ਆਪਾਂ ਇਹ ਮੰਨਦੇ ਹਾਂ ਵੀ ਜੇ ਮੰਨ ਲਓ ਵੀ ਕੋਈ ਨਵੀਂ ਮਸ਼ੀਨਰੀ ਆ ਗਈ, ਚਲੋ ਵੀ ਪਹਿਲੇ ਸਾਲ ਤੇ ਇਹ ਹੁੰਦਾ ਵੀ ਕਿਤੇ ਮਾੜੀ ਮੋਟੀ ਗਲਤੀ ਰਹਿ ਜਾਂਦੀ ਹੈ, ਕਿਉਂਕਿ ਬੰਦਾ ਤਾਂ ਸਾਰੀ ਜ਼ਿੰਦਗੀ ਸਿਆਣਾ ਨਹੀਂ ਬਣ ਸਕਦਾ, ਉਹ ਅਗਲੇ ਗੇੜੇ ਮੰਨ ਲਓ ਸੁਧਾਰ ਕਰ ਸਕਦੇ ਆ।
ਹਾਂਜੀ, ਰਹਿ ਜਾਂਦੀ ਹੈ, ਰਹਿ ਜਾਂਦੀ ਜਿਵੇਂ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਪਿਛਲੇ ਸਾਲ ਮੰਨ ਲਓ ਵੀ ਝੋਨਾ ਕੇਰਿਆ ਸੀਗਾ?
ਬਿਲਕੁਲ ਜੀ। ਹਾਂਜੀ, ਕੇਰਿਆ ਸੀ, ਡੀਐਸਆਰ ਕੀਤਾ ਸੀਗਾ 7 ਕਿੱਲੇ ਥਾਂ ਜੀ।
ਠੀਕ ਹੈ, ਚਲੋ ਉਹਦਾ ਕਿਵੇਂ ਰਿਹਾ?
ਹੂੰ। ਠੀਕ ਲਿਆ ਰਿਹਾ ਰਿਜ਼ਲਟ ਉਹਦਾ ਵੀ, ਥੋੜ੍ਹੀ ਜਿਹੀ ਘਾਹ ਦੀ ਸਮੱਸਿਆ ਆਈ ਸੀ ਉਹਦਾ, ਇਸ ਵਾਰੀ ਫਿਰ ਉਹਨੂੰ ਸੁਧਾਰਿਆ, ਕੁਛ ਹੋਰ ਜਿਵੇਂ ਕੀਤਾ ਸੀਗਾ, ਥੋੜ੍ਹੀ ਜਿਹੀ ਮਚੈਟੀ ਵਗੈਰਾ ਪਾ ਕੇ ਕੰਟਰੋਲ ਉਹਨੂੰ ਕੀਤਾ ਜੀ।
ਠੀਕ ਹੈ, ਠੀਕ ਹੈ, ਚਲੋ ਚੰਗੀ ਹੈ। ਠੀਕ ਹੈ। ਤੇ ਇੱਕ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਐਤਕੀ ਤੁਹਾਡੇ ਕੋਲ ਠੇਕੇ ਤੇ ਵਾਹਣ ਸੀਗਾ, ਤੇ ਇਹਦੇ ਵਿੱਚ ਝੋਨਾ ਝੂਨਾ ਮੰਨ ਲਓ ਵੀ ਝਾੜ ਝੂੜ ਵਧੀਆ ਓਕੇ ਰਿਹਾ ਸਾਰਾ?
ਹਾਂਜੀ ਹਾਂਜੀ, ਝਾੜ ਵਧੀਆ ਰਹਿ ਗਏ ਨੇ, ਚੰਗੇ ਨਿਕਲ ਗਏ ਸੀ ਝਾੜ ਜੀ।
ਠੀਕ ਹੈ, ਠੀਕ ਹੈ। ਤੇ ਦੂਜੀ ਗੱਲ ਮੈਨੂੰ ਇਹ ਦੱਸੋ ਵੀ ਜਿਹੜੀ 2000 ਤੁਸੀਂ ਕਹਿੰਦੇ ਵੀ 16 ਤੋਂ ਕਰ ਰਹੇ ਹੋ, ਤੇ ਇੱਕ ਉਦੋਂ ਮੰਨ ਲਓ ਵੀ 2011-12 ਦੇ ਵਿੱਚ ਦੀ ਗੱਲ ਹੈ ਵੀ ਜਦੋਂ ਆਪਣੇ ਏਰੀਏ ਦੇ ਵਿੱਚ ਮੁੱਛਲ ਦੇ ਰੇਟ ਮੇਰੇ ਧਿਆਨ 'ਚ ਗੱਲ ਹੋਵੇ ਵੀ 4000 ਪਲੱਸ ਹੋ ਗਏ ਸੀਗੇ,
16 ਤੋਂ, 16 ਤੋਂ। ਹਾਂਜੀ ਹਾਂਜੀ, ਬਿਲਕੁਲ, 4200 4300 ਰੇਟ ਹੋਏ ਸੀ ਉਦੋਂ, 13 14 ਦੀ ਸ਼ਾਇਦ ਗੱਲ ਹੈ ਮਤਲਬ।
4200 4300, 13-14 ਦੀ ਹਨਾ।
ਹਾਂਜੀ
ਤੇ ਉਦੋਂ ਮੰਨ ਲਓ ਵੀ ਅਗਲੇ ਸਾਲ ਠੇਕੇ ਛੁੱਟੇ ਸੀਗੇ 85 85 ਦੇ ਘਰਾਂ 'ਚ।
ਹਾਂਜੀ, ਇੱਥੇ 83 84 ਹਜ਼ਾਰ ਨੂੰ ਠੇਕੇ ਹੋਏ ਸੀ ਉਸ ਸਾਲ।
ਤੇ ਜਿਹੜੇ ਉਦੋਂ ਆਪਣੇ ਠੇਕੇ ਛੁੱਟੇ ਸੀਗੇ, ਤੇ ਜਦੋਂ ਪੰਜਾਬ 'ਚ ਰਾਜਸਥਾਨ 'ਚ ਮੰਨ ਲਓ ਵੀ ਆਪਣੀ ਰਿਸ਼ਤੇਦਾਰੀਆਂ ਹੁੰਦੀਆਂ ਤਾਂ ਉਹਨਾਂ ਨੂੰ ਆਪਾਂ ਆਪਣੇ ਏਰੀਏ ਦਾ ਠੇਕਾ ਦੱਸਦੇ ਸੀਗੇ, ਉਹ ਕੀ ਕਹਿੰਦੇ ਹੁੰਦੇ ਸੀਗੇ ਵੀ ਤੁਹਾਡੇ ਲੋਕ ਪਾਗਲ ਐ ਵੀ?
ਆਂਦੇ ਵੀ ਇਹ ਤੇ ਹਿੱਲ ਗਏ ਨੇ, ਇਹਨਾਂ ਠੇਕਾ ਕਿੱਥੋਂ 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 ਲਾ ਰਹੇ ਜੀ, ਕੀ ਕੱਢੋਗੇ ਇਹਦੇ ਵਿੱਚੋਂ, ਕਿਵੇਂ ਕਰੋਗੇ? ਬਾਕੀ ਉਸ ਤੋਂ ਅਗਲੇ ਸਾਲ ਲੋਕਾਂ ਨੂੰ ਰਗੜੇ ਵੀ ਬੜੇ ਲੱਗੇ ਨੇ। ਉਸ ਤੋਂ ਬਾਅਦ ਰੇਟ ਅਗਲੇ ਸਾਲ ਡਾਊਨ ਆ ਗਿਆ ਸੀਗਾ।
ਹਾਂਜੀ,
ਤੇ ਅਗਲੇ ਸਾਲ ਦੀ ਗੱਲ ਹੈ ਵੀ 21 2200 ਰੁਪਏ ਰੇਟ ਰਹਿ ਗਿਆ ਸੀ, 21 2200 ਰੇਟ ਰਹਿ ਗਿਆ ਸੀ।
ਠੀਕ, ਸਹੀ ਹੈ। 21-2200 ਰਹਿ ਗਿਆ ਸੀਗਾ। ਹਾਂਜੀ ਹਾਂਜੀ। ਮੰਨ ਲਓ ਵੀ ਪੰਜਾਬ ਵਾਲੇ ਵਾਕਿਆ ਵੀ ਉਦੋਂ ਆਪਾਂ ਨੂੰ ਸ਼ਦਾਈ ਕਹਿੰਦੇ ਸੀਗੇ ਵੀ ਇਹ ਪਾਗਲ ਹੀ ਹੈ, ਵੀ ਇੰਨਾ ਠੇਕਾ ਭਰ ਕੇ ਵੀ ਬਚਤ ਕੀ ਕਰਨਗੇ।
ਹਾਂਜੀ ਹਾਂਜੀ, ਬਿਲਕੁਲ ਉਸੇ ਤਰ੍ਹਾਂ ਹੀ ਜਿਵੇਂ ਪਿਛਲੀ ਵਾਰੀ ਰੇਟ 5000 5200 ਆਇਆ ਸੀਗਾ, ਇਸ ਵਾਰੀ ਠੇਕੇ ਫਿਰ ਹੋ ਗਏ 92,000 93,000 ਲਏ ਲੋਕਾਂ ਨੇ, ਤੇ ਰੇਟ ਫਿਰ ਕੰਟਰੋਲ ਚ ਆ ਗਿਆ, ਇਸ ਵਾਰੀ 32 3300 ਰਹਿ ਗਏ।
ਹਾਂਜੀ। ਨਹੀਂ ਨਹੀਂ, ਜਾਇਜ਼। ਹਾਂਜੀ, ਸਹੀ ਹੈ।
ਲੋਕਾਂ ਨੂੰ ਮੁਨਾਫਾ ਓਨਾ ਨਹੀਂ ਹੋਇਆ ਠੇਕੇ ਵਾਲੀ ਪੈਲੀਆਂ 'ਚ।
ਹੂੰ ਹੂੰ।
ਹਾਂਜੀ, ਰਗੜਾ ਘਾਟਾ ਲੱਗਿਆ ਜੀ।
ਤੇ ਨਾਲੇ ਉਦੋਂ ਮੈਂ ਨਾ ਜਦੋਂ ਉਦੋਂ ਮੰਨ ਲਓ ਵੀ ਮੁੱਛਲ ਦੇ ਰੇਟ ਤੇਜ਼ ਸੀਗੇ, ਤੇ ਉਦੋਂ ਜਾਣੀ ਕਿ ਠੇਕਿਆਂ ਵਾਲੇ ਬਣੇ ਵੀ ਬਹੁਤ ਸੀਗੇ, ਕਿਉਂਕਿ ਠੇਕੇ ਉਦੋਂ ਦਰਮਿਆਨੇ ਸੀਗੇ ਹਨਾ।
ਬਿਲਕੁਲ, ਜੇ ਹੁਣ ਪਿਛਲੀ ਵਾਰੀ ਜਿਵੇਂ 5200 ਰੇਟ ਆ ਗਿਆ ਸੀ, ਠੇਕੇ ਵਾਲੇ ਨੂੰ ਬਹੁਤ ਵਧੀਆ ਫਾਇਦਾ ਹੋਇਆ ਸੀ, ਬੜਾ ਵਧੀਆ ਰਿਹਾ ਸੀ, ਠੇਕੇ ਕੰਟਰੋਲ 'ਚ ਸੀਗੇ।
ਹੂੰ,
ਉਸ ਤੋਂ ਬਾਅਦ ਠੇਕੇ ਤੇਜ਼ ਹੋ ਗਏ ਜੀ, ਰੇਟ ਡਾਊਨ ਆ ਗਿਆ।
ਕੰਟਰੋਲ 'ਚ ਸੀ।
اوتھے فیر اوتھے ای کم آ گیا۔
ਨਾਲੇ ਜੀ ਜਿੰਨੇ ਵੀ ਸਾਡੀ ਵੀਡੀਓ ਨੂੰ ਵੇਖਦੇ ਆ, ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਸਾਡੇ ਏਰੀਏ 'ਚ ਲਗਭਗ 3-3 ਕਿੱਲਿਆਂ ਵਾਲੇ, ਜਿਨ੍ਹਾਂ ਕੋਲ ਖੁਦ ਦੀਆਂ ਜ਼ਮੀਨਾਂ 2, 2.5, 3 ਕਿੱਲੇ ਹੋਣਗੇ ਨਾ, ਉਹ 50-50, 60-60, 70-70 ਕਿੱਲੇ ਉਹਨਾਂ ਕੋਲ ਠੇਕੇ 'ਚ ਪੈਲੀਆਂ ਹੋਣਗੀਆਂ, ਤੇ ਉਹ ਵੀ ਪੈਲੀਆਂ ਵੀ 85-85 ਹਜ਼ਾਰ ਨੂੰ। ਜੀ, ਐਦਾਂ ਹੀ ਹੈ ਨਾ?
ਬਿਲਕੁਲ ਜੀ, ہن وی ہیگیاں جی۔
ہاں جی۔
ایس واری تاں 92-93 ہزار نوں چڑھیاں ہوئیاں پیلیاں۔
ਤੇ ਮੈਨੂੰ ਏਦਾਂ ਦੱਸੋ ਵੀ ਜਿਹੜਾ ਮੰਨ ਲਓ ਵੀ ਆਪਾਂ ਮੁੱਛਲ ਦਾ ਜਦੋਂ ਮੰਨ ਲਓ ਤਿਆਰੀ ਕਰਦੇ ਆਂ ਤੇ ਆਪਾਂ ਕਿਹੜੀ ਵੈਰਾਈਟੀ ਦਾ ਬੀਜ ਬੀਜਦੇ ਆ ਤੁਸੀਂ?
1401 ਦਾ ਬੀਜ ਬੀਜੀ ਦਾ آپاں جی۔
ਨਹੀਂ, ਕੰਪਨੀ ਕਿਹੜੀ ਦਾ ਲੈ ਰਹੇ ਹੋ ਜ਼ਿਆਦਾ?
ਸ਼ਕਤੀ ਵਰਧਕ ਦਾ جی۔
ਸ਼ਕਤੀ ਵਰਧਕ ਦਾ ਮੰਨ ਲਓ ਵੀ ਨਾ ਟੌਪ ਦਾ ਚੱਲ ਰਿਹਾ।
ਟੌਪ ਦਾ ਚੱਲ رہیا ਸ਼ਕਤੀ ਵਰਧਕ۔
ਤੇ ਨਾਲੇ ਕਈ ਕਹਿ ਦਿੰਦੇ ਵੀ ਸ਼ਕਤੀ ਵਰਧਨ ਦੀ ਲੈਂਥ ਘੱਟ ਆ।
ਨਹੀਂ ਨਹੀਂ, ਬਹੁਤ ودھیا ਰੇਟ ਤੇ ਮੰਡੀ 'ਚ ਵਿਕدا ہے تے ایہدے وچ بیماری وی بہت گھٹ آؤندی ہے، ਝੰਡੇ روگ تے بہت زیادہ کنٹرول رہندا جی، بہت زیادہ۔ اس چیز دا ਰਿਕਾਰਡ رہیا اج تک ਸ਼ਕਤੀ ਵਰਧਕ دا۔
اودوں نا آپاں وی من لو وی شکتی وردھک دا سارا بیج شکتی وردھک دا مل لیا وی اسیں بیج بناؤندے نہیں گے۔
ٹھیک ہے جی۔
تے واقعی ہی جھنڈے دی شکایت ناماتر سیگی۔
بالکل۔
تے ہن پچھلے ਸਾਲ ਵੀ مل دا ہی لیا۔ اودوں وی کتے کوئی ٹاواں ٹلا سی جھنڈا وی ہر اک کلے ਦੇ ਵਿੱਚ نہیں سیگا۔
ٹھیک ہے۔
ودھیا بیج دی ورائٹی آ۔
بہت ودھیا۔
تے فیر من لو وی جدوں آپاں پنیری پنوری کیہڑے مہینے 'ਚ بیج بوج دیندے آں؟ گیتی کہ پچھیتی؟
پنیری پنجویں مہینے 'چ بیجی دی آپاں جی۔
نہیں وی ٹھیکے ਕਰਕੇ وی کتے گیتا تاں نہیں لاؤ پنیری بیجدے؟
نہ نہ، 10 تریک نوں پنیری وی پنجویں دی 10 نوں سٹارٹ کر دئی دی بجائی جی پنیری دی۔
تے روڑی فیر آپاں گؤشالا توں لیاؤندے کہ گھر دی؟
روڑی اپنی گھر دی ہوندی ہے جی۔
روڑی گھر دی۔
گھر دی۔
صحیح ہے۔
نال سواہ دے نال رلا کے بیج دی۔
گؤشالا والی 3000 کیتی ہوئی ٹرالی اوہناں نے نالے۔
بہت مہنگی پے رہی گؤشالا والی روڑی۔
تے اک ایہہ دس وی مچھل ਦੇ ਵਿੱਚ کھیچل دس وی کنی ہے؟ وی مچھل دا، اک تاں مچھل دا ٹھیکا تاں سب نوں پتا لگ جاندا وی آل انڈیا وی اینا ٹھیکا چڑھ گیا۔
ٹھیک ہے۔
تے اوہ دس وی ایہنوں اپنے خرچہ دس کی کنا پیندا وا، تے کھیچل دس وی بندہ ارے پرے جا سکدا اک دو دناں واسطے کہ نہیں ਜਾ سکدا، وی کہ 24 گھنٹے اوتھے ہی گیڑے کڈھنے پیندے آ؟
مچھل دی کھیتی تے بڑی، تہانوں پتا ہی ہے، بڑا تگڑا تجربہ چاہیدا ساریاں نالوں پہلاں تاں ایہدے وچ جی۔
بالکل۔
دوجی گل ہے جی، ایہنے مچھل لا لئی، اک رشتے داراں ਨੂੰ ناراض کرنا پیندا۔ اچھا۔ تے مچھل نوں سویرے شام دو ٹائم ڈیلی دا گیڑا ضرور چاہیدا جی۔
چاہیدا، چاہیدا، صحیح ہے۔
دوجی گل ایہہ، مچھل نوں گیڑا ماردے ماردے بندہ ایہہ نہیں پتا لگدا وی چپلاں کیہڑی وٹ تے لاہ آیا، اتوں دی کدھر دی آ گیا جی۔ اینا بندے دی سدھ بدھ بھل جاندی ہے جی۔
لو جی۔
ہاں جی، ہاں جی۔
چپلاں وی بندے نوں
گھمدے گھماؤندے بندے نوں خود دیاں چپلاں نہیں لبھدیاں وی کتھے لاہیاں جی۔
من لو وی 2 کلے ਦੂਰ ਬੰਦੇ ਨੂੰ ਜਾ ਕੇ ਪਤਾ ਲੱਗਦਾ ਵੀ ਮੇਰੀ ਫਲਾਨੀ ਵੱਟ ਤੇ ਚੱਪਲ ਰਹਿ ਗਈ ਆ۔
چپل رہ گئی ہے۔
تے اوہ ਬੰਦਾ کہندا کوئی گل نہیں، اگلے گیڑے لے جاؤں گا، پر میں ہن واپس جا کے نہیں بھل جاندا۔ وی ایڈی کھیچل والا کم آ۔
ایڈی کھیچل والا کم ہے جی۔
تے اک جیہڑی اپنے من لو وی لیبر، اک تاں اپنے لوکل ہو گئے بوریے، جاں فیر بازیگر ہو گئے، جاں اپنی لیبر آ جاندی آ اوتھوں بہار توں۔
لوائی واسطے، ہاں جی۔
وی کیہڑے ਬੰਦੇ سب توں زیادہ ودھیا اپنے جھونا لاؤندے آ؟
جھونے چلو بوریاں دا وی جھونا بہت ودھیا منیا جاندا ہے۔ اپنے تھیڑی توں ہوندے نیں راہ برادری دے بندے وی بہت ودھیا جھونا لاؤندے آ جی۔
ایہہ وی ودھیا لاؤندے۔
ودھیا لاؤندے آ جی۔
پہلوں نا ਪਹਿਲੋਂ ਆਪਣੇ ਏਰੀਏ ਦੇ ਵਿੱਚ ਮੰਨ ਲਓ ਵੀ ਭਈਏ ਬੜੇ ਮਸ਼ਹੂਰ ਹੋ ਗਏ ਸੀ ਵੀ ਝੋਨਾ ਬਹੁਤ ਖੜਵਾਂ ਖੜਾਵਾਂ ਲਾਉਂਦੇ ਆ,
ਝੋਨਾ ਖੜਮਾ ਤੇ ਭਈਏ ਜ਼ਰੂਰ, ਪਰ ਗੈਪ ਜ਼ਿਆਦਾ ਪਾ ਦਿੰਦੇ ਭਈਏ, ਥੋੜ੍ਹਾ ਜ਼ਿਆਦਾ ਜ਼ਿਆਦਾ ਪਾ ਦਿੰਦੇ ਜੀ।
ਗੈਪ ਜ਼ਿਆਦਾ ਪਾ ਦੇਣਾ। ਕੁਛ ਹੈ ਨਾ ਵੀ ਜਿਹੜੇ ਮੰਨ ਲਓ ਵੀ ਜਦੋਂ ਜਵਾਕ ਵਿੱਚ ਪਾ ਲੈਂਦੇ ਨਾ ਵੀ ਆਪਣੇ ਰਾਜ ਸਿੱਖ ਬੰਦੇ ਜਾਂ ਬਾਜੀਗਰ ਸਿੱਖ ਬੰਦੇ, ਇਹ ਬੱਚੇ ਟੁੱਟਵਾਂ ਤੀਲਾ ਲਾ ਦਿੰਦੇ ਆ।
ਹਾਂਜੀ ਹਾਂਜੀ, ਡੰਗਿਆਈ ਜ਼ਿਆਦਾ ਕਰ ਦਿੰਦੇ ਨੇ ਉਹਦੇ ਚੱਕਰ 'ਚ।
ਹਾਂ, ਇਹ ਇੱਥੇ ਦਿੱਕਤ ਆ ਜਾਂਦੀ ਹੈ ਨਾ,
ਹਾਂਜੀ, ਫਿਰ ਝੋਨੇ ਨੂੰ ਜੜ੍ਹ ਉੱਪਰ ਜਾ ਕੇ ਬਣਾਉਣੀ ਪੈਂਦੀ ਹੈ, ਜਿੰਦੇ ਕਿ ਚੱਲਣ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਉਸ ਟਾਈਮ।
ਦਿੱਕਤ ਆਉਂਦੀ ਹੈ।
ਤੇ ਹਮੇਸ਼ਾ ਹੀ ਐਕਸਪਰਟ ਬੰਦੇ ਨੂੰ ਝੋਨਾ ਲਾਉਣਾ ਚਾਹੀਦਾ, ਬੱਚੇ ਕਈ ਵਾਰੀ ਨਾਲ ਹੁੰਦੇ ਨੇ, ਹੋ ਜਾਂਦਾ।
ਨਾਲ ਹੁੰਦੇ ਕਿਉਂ ਉਦੋਂ ਛੁੱਟੀਆਂ ਹੁੰਦੀਆਂ ਜਦੋਂ ਆਪਣਾ ਝੋਨਾ ਲਾ।
ਉਹ ਫਾਂਟ ਅਲੱਗ ਹੀ ਵੇਖਦੀ ਫਿਰ ਜਿਹੜੀ ਉਹਨਾਂ ਨੇ ਲਾਈ ਹੁੰਦੀ ਹੈ।
ਸਹੀ ਹੈ, ਸਹੀ। ਤੇ ਫਿਰ ਐਂ ਦੱਸੋ ਵੀ ਸਪਰੇਆਂ ਕਿੰਨੀਆਂ ਕੁ ਲੈ ਜਾਂਦੀਆਂ ਇੱਥੇ ਝੋਨੇ ਮੁੱਛਲ 'ਚ ਆਪਣੇ?
ਸੱਤ ਸਪਰੇਵਾਂ ਕਰੀਦੀਆਂ ਮੁੱਛਲ ਨੂੰ ਜੀ।
ਵੀ 7 ਤੇ ਪੱਕੀਆਂ ਹੀ ਆ, ਪੰਜ ਪੁੰਜ ਨਾਲ ਨਹੀਂ ਸਰ ਜਾਂਦਾ?
ਸੱਤ ਪੱਕੀਆਂ ਜੀ, ਇੱਕ ਇੱਕ ਦੋ ਤਾਕਤ ਵਾਲੀਆਂ ਵੱਖਰੀਆਂ ਹੋ ਜਾਂਦੀਆਂ ਨਾਲ ਜੀ। ਨਹੀਂ ਸਰਦਾ ਜੀ, ਪੰਜ ਨਾਲ ਮੁੱਛਲ ਨਹੀਂ ਪੱਕਦੀ ਜੀ।
ਨਹੀਂ ਪੱਕਦੀ। ਵੀ ਮੇਨ ਮੰਨ ਲਓ ਵੀ ਬਿਮਾਰੀ ਦੇ ਉੱਤੇ ਡਿਪੈਂਡ ਕਰ ਜਾਂਦਾ।
ਪੱਕਦੀ ਪੱਕਦੇ ਨੂੰ ਦੋ ਸਪਰੇਵਾਂ ਹੋ ਜਾਂਦੀਆਂ, ਕੀ ਕਰੀਏ। ਬਿਲਕੁਲ ਬਿਲਕੁਲ ਜੀ,
ਕਈ ਵਾਰੀ ਮੰਨ ਲਓ ਵੀ ਆਪਾਂ ਮੰਨ ਲਓ ਸਪਰੇਅ ਕਰਕੇ ਹਟੇ ਆ ਵੀ ਤੀਜੇ ਚੌਥੇ ਦਿਨ ਫਿਰ ਢੋਲੀ ਵੀ ਬੰਦਾ ਕਿਸਾਨ ਨੂੰ ਲੱਗਦਾ ਵੀ ਨਹੀਂ ਯਾਰ ਕੰਮ ਨਹੀਂ ਬਣਿਆ।
ਆ ਜਾਂਦੀ ਬਿਲਕੁਲ। ਐਨ ਜਦੋਂ ਮੁੱਛਲ ਨੂੰ ਬਿਮਾਰੀ ਆਉਂਦੀ ਫਿਰ ਤੇ ਤੀਜੇ ਚੌਥੇ ਦਿਨ ਵੀ ਸਪਰੇਅ ਕਈ ਵਾਰੀ ਕਰਨੀ ਪੈ ਜਾਂਦੀ, ਸਮੇਂ ਤੋਂ ਬਾਹਰ ਕੰਮ ਹੋ ਜਾਂਦਾ।
ਨਹੀਂ, ਨਾਲੇ ਇੱਕ ਗੱਲ ਹੋਰ ਦੱਸੋ ਮੈਨੂੰ, ਮੰਨ ਲਓ ਸਪਰੇਅ ਆਪਾਂ ਕਰਤੀ ਤੇ ਬਿਮਾਰੀ ਮੰਨ ਲਓ ਵੀ ਦੂਜੇ ਪਿੰਡ ਸੁਣੀ ਦੀ ਜਾਂ ਤੀਜੇ ਪਿੰਡ ਵੀ ਦੁਬਾਰੋਂ ਅਟੈਕ ਜਾ ਆ ਗਿਆ, ਹੁਣ ਨਾਲ ਵੱਟ ਲੱਗਦਾ ਮੰਨ ਲਓ ਵੀ ਕਿਸੇ ਜ਼ਿਮੀਂਦਾਰ ਦਾ ਹੋਰ ਦਾ ਖੇਤ ਆ, ਉਹਨੇ ਦੋ ਦੋਹਰੀ ਚੱਕ ਲਈ ਤੇ ਦੂਜਾ ਮੰਨ ਲਓ ਵੀ ਤੇਰੇ ਮੇਰੇ ਵਰਗਾ ਵੀ ਉਦੋਂ ਹੀ ਢੋਲੀ ਚੱਕ ਲੈਂਦਾ ਨਾਲ ਹੀ, ਉਹ ਮੈਨੂੰ ਲੱਗਦਾ ਵੇਖੋ ਵੇਖ ਚੱਕ ਲੈਂਦਾ ਉਹਨੂੰ, ਹਨਾ
ਬਿਲਕੁਲ ਜੀ। ਵੇਖੋ ਵੇਖ ਚੱਕ ਲੈਂਦਾ, ਚਲੋ ਗਲਤ ਗੱਲ ਹੈ। ਏਰੀਏ ਦਾ ਅੱਡੋ ਅੱਡ ਦੇ ਹਿਸਾਬ ਨਾਲ ਅਟੈਕ ਆਉਂਦਾ, ਜੋ ਕਿਤੇ ਵੀ ਆਉਂਦਾ, ਕਈ ਸਰ ਬਰਾਨ ਸਾਈਡ ਤੇ ਜ਼ਿਆਦਾ ਆ ਜਾਂਦਾ ਜਾਂ ਨਾਲੀ ਵਾਲੇ ਬੰਨੇ ਆ ਜਾਂਦਾ।
ਵੀ। ਹਾਂ,
ਪਰ ਲੋਕੀ ਇੱਕ ਦੂਜੇ ਨੂੰ ਫੋਨ ਕਰਕੇ ਸਪਰੇਵਾਂ ਦਵਾਈ ਪਹਿਲਾਂ ਲੈ ਆਉਂਦੇ ਨੇ ਵੀ ਤੂੰ ਕਰਤੀ ਤੇ ਮੈਂ ਵੀ ਕਰ ਹੀ ਦਿੰਦਾ ਜੀ।
ਕਰ ਹੀ ਦਿੰਦਾ।
ਇਹ ਤਾਂ ਗਲਤ ਗੱਲ ਹੈ ਜੀ।
ਮੇਰੇ ਆਪਣੇ ਇੱਕ ਨਾ ਜ਼ਿਮੀਂਦਾਰ ਤੇ ਨਾਲ ਗੱਲ ਹੋਈ, ਉਹ ਨਾ ਨਾਲੀ ਵਾਲੀ ਮੰਨ ਲਓ ਵੀ ਇੱਧਰਲੇ ਬੰਨੇ ਨਾਲੀ ਦੇ ਨਾਲ ਨਾਲ ਹੈਗੇ ਬੂਟਾ ਬਹੁਤ ਜ਼ਿਆਦਾ ਰੁੱਖ ਜਾਂ ਸੰਘਣਾ ਜਾਂ, ਤੇ ਉੱਥੇ ਜ਼ਿਆਦਾ ਮੰਨ ਲਓ ਜ਼ਿਆਦਾ ਮੱਛਰੀ ਮੁਛਰੀ ਜੀ ਰਹਿੰਦੀ ਹੈ, ਉਧਰ ਜ਼ਿਆਦਾ ਰਹਿੰਦਾ।
ਹੈਗਾ ਹੈਗਾ, ਸੁੰਡੀ ਦਾ ਅਟੈਕ ਵੀ ਉਧਰ ਨੂੰ ਕੋਈ ਜ਼ਿਆਦਾ ਹੀ ਆਉਂਦਾ, ਜ਼ਿਆਦਾ ਜ਼ਿਆਦਾ ਆਉਂਦਾ ਜੀ,
ਤੇ ਉਧਰ ਦੀਆਂ ਗੱਲਾਂ ਸੁਣ ਕੇ ਆਪਣੇ ਵਾਲੇ ਬੰਨੇ ਵੀ ਮੰਨ ਲਓ ਵੀ ਨਾ ਸਪਰੇਅ ਜ਼ਿਆਦਾ ਕਰ ਦਿੰਦੇ ਆ।
ਜ਼ਿਆਦਾ ਹੋ ਜਾਂਦੀ ਹੈ। ਉਹ ਕਈ ਵਾਰੀ ਜ਼ਿਆਦਾ ਸਪਰੇਅ ਦਾ ਨੁਕਸਾਨ ਵੀ ਆਪਾਂ ਨੂੰ ਭੁਗਤਣਾ ਪੈਂਦਾ ਜੀ।
ਤੇ ਫਿਰ ਜਿਹੜੀ ਆਪਣੀ ਮੁੱਛਲ ਵਾਲੀ ਹੈ ਕਿੰਨੇ ਦਿਨ ਦੀ ਖੇਤੀ ਪੈ ਜਾਂਦੀ ਹੈ?
ਇਹ ਲਗਭਗ 140 ਦਿਨ ਦੀ ਖੇਤੀ ਹੈ ਜੀ।
ਪੈਲੀ ਦੀ ਜਾਨ ਬੜੀ ਕੱਢ ਦਿੰਦੀ ਹੈ ਨਾ।
ਬਹੁਤ ਜ਼ਿਆਦਾ ਜ਼ੋਰ ਲੱਗਦਾ ਜੀ। 140 ਤੋਂ 150 ਦਿਨ ਦੇ ਵਿੱਚ ਵਿੱਚ ਖੇਤੀ ਆ ਜਾਂਦੀ ਹੈ ਜੀ।
ਤੇ ਦੂਜੀ ਗੱਲ ਐ ਦੱਸੋ ਵੀ ਜਦੋਂ ਮੰਨ ਲਓ ਵੀ ਇੱਕ ਤਾਂ ਨਿਸਰਨ ਦੇ ਵਿੱਚ ਕਿੰਨਾ ਟਾਈਮ ਲੱਗ ਜਾਂਦਾ, ਬੰਦੇ ਦੀਆਂ ਅੱਖਾਂ ਤਰਸ ਜਾਂਦੀਆਂ।
ਬਹੁਤ ਜ਼ਿਆਦਾ ਜੀ, ਬਹੁਤ। ਜਦੋਂ ਨਿਸਰਨਾ ਇੱਕ ਮਹੀਨੇ ਦੇ ਵਿੱਚ ਵਿੱਚ ਤੇ ਮੁੰਜਰ ਦੀ ਬਾਹਰ ਹੁੰਦੀ ਹੌਲੀ, ਅੱਜ ਉੱਥੇ ਆ ਗਈ, ਅੱਜ ਉੱਥੇ ਆ ਗਈ, ਬਹੁਤ ਜ਼ਿਆਦਾ ਟਾਈਮ ਲੱਗਦਾ ਮੁੱਛਲ।
ਅੱਜ ਉੱਥੇ ਆ ਗਈ। ਤੇ ਦੂਜੀ ਗੱਲ ਮੈਨੂੰ ਐ ਦੱਸ ਵੀ ਜਦੋਂ ਇਹ ਬੰਦਿਆਂ ਤੋਂ ਵਢਾਉਣ ਦਾ ਕੀ ਫਾਇਦਾ ਤੇ ਕੰਪੈਨ ਤੋਂ ਵਢਾਉਣ ਦਾ ਕੀ ਨੁਕਸਾਨ ਇਹਦਾ?
ਕੰਪੈਨ ਨਾਲ ਵੇਖੋ ਜੀ, ਮੁੱਛਲ ਦਾ ਮੈਂ ਤਾਂ ਨੁਕਸਾਨ ਹੀ ਮੰਨਦਾ ਜੀ, ਇਹ ਕੰਪੈਨ ਨਾਲ ਆਪਾਂ ਵਢਾਉਂਦੇ ਹਾਂ ਜੀ।
ਅੱਛਾ,
ਘੱਟ ਤੋਂ ਘੱਟ 2 ਕੁਆਂਟਲ ਤੇ ਆਪਣਾ ਝਾੜ ਘੱਟ ਨਿਕਲਦਾ ਜੀ ਕੰਪੈਨ ਦੇ ਨਾਲ, ਬਿਲਕੁਲ। ਦੂਜਾ ਖੇਤ ਦੇ ਵਿੱਚ ਕਿਤੇ ਵੀ ਲੀਹ ਪੈ ਜੇ, ਉੱਥੇ ਕਣਕ ਨਹੀਂ ਹੁੰਦੀ ਗੀ।
ਕਣਕ ਨਹੀਂ ਹੁੰਦੀ, ਸਹੀ ਗੱਲ ਆ।
ਬਿਲਕੁਲ ਜੀ, ਆਪਣੇ ਨਾਲੀ ਵਾਲੇ ਵਾਹਣਾਂ ਦੀ ਗੱਲ ਕਰਦੇ, ਬਰਾਨ 'ਚ ਫਿਰ ਸਹੀ ਰਹਿ ਜਾਂਦਾ ਜੀ।
ਨਾਲੀ ਵਾਲੇ ਵਾਹਣਾ ਬ੍ਰਾਂਚ ਸਹੀ ਰਹੇ ਆ।
ਹਾਂਜੀ
ਤੇ ਨਹੀਂ ਜਿਹੜੀਆਂ ਉਹ ਚੈਨ ਜੀ ਵਾਲੀ ਇੱਕ ਚੱਲੀ ਆ ਮਸ਼ੀਨਾਂ, ਉਹਦੇ ਤੋਂ
ਹਾਂ, ਚੈਨ ਵਾਲੀ ਮਸ਼ੀਨ ਬਹੁਤ ਵਧੀਆ, ਪਰ ਇੱਧਰਲੇ ਏਰੀਏ 'ਚ ਅਜੇ ਸਾਡੇ ਕੋਲ ਹੈ ਕੋਈ ਨਹੀਂ ਮਸ਼ੀਨਾਂ ਉਹ।
تے گھٹ ہے، جدوں کتے مشیناں آ جان گیاں فیر ہی گل بنے گی۔
گھٹ آ نا؟
اک ادھی مشین ہے تے ریٹ اوہناں دے زیادہ ہوئے پئے نیں۔
ریٹ زیادہ۔
ریٹ زیادہ نیں۔
تے فیر اوہناں دی پرالی وی تے وک ای جاندی اے۔
پرالی بالکل وکدی اے۔
ہے نا؟ فیر اوہ مطلب گل اوتھے جیہی پے جاندی اے۔
ہاں جی، ہاں جی۔ صحیح۔ اوہ ایویں نا فیر مشیناں دے سر تے ہی کم چلنا جی، مشین ہے نہیں۔ اک مشین لیاندی سی ایتھے اپنے نیڑے تے اوہ پاسوں ہی لیاندی، گجرات والی سائیڈ تے، ایدھروں مشین آئی سی گھوڑے گھاڑے تے۔
تے دوجی ہے، ਜਦੋਂ 2010 ਦੇ ਵਿੱਚ ਫਲੱਡ ਆਇਆ ਇੱਥੇ ਆਪਣੀ ਬੈਲਟ 'ਚ?
ہاں جی، 2010 چ فلڈ آیا، پنجویں مਹੀنے چ آیا سی۔
تے اودوں من لو وی اپنے گھر گھر چپیٹ چ آ گئے سی؟
ہاں جی، اودوں فل گھر دے ایتھے جتھے آپاں بیٹھے آں، ایتھے پانی ڈوبو سیگا۔
کنے کنے فٹ پانی آ گیا سیگا؟
ایتھے زمین تے 9-9 فٹ پانی سی ایتھے۔
کیمرہ مین جی، ماڑا جیہا ایدھر گھما کے وکھایو، آہ ڈھانیاں ਦੇ ਵਿੱਚ گھر ایدھر نوں وکھایو تسیں۔ آہ دیکھ سکدے ہو جی، آہ سارے گھراں ਦੇ ਵਿੱਚ کنے فٹ پانی من لو وی؟
9-9 فٹ پانی اپنی سڑک دے اتے 9-9 فٹ پانی ہو گیا۔
تے گھراں ਨੂੰ کی نقصان نقصون ہویا؟
گھراں دیاں نیہاں بہہ گئیاں سی، تریڑاں چھڈ گئے سی۔ دوبارے ਲੋਕਾਂ ਨੇ ਬੜੀਆਂ محنتاں کیتیاں جی۔ بڑا مشکل تے ہوندی اے جی، تہانوں پتہ گھر چھڈ کے جانے پے گئے جدوں لوکاں نوں۔
زیادہ مال ڈنگر دا بڑا اوکھا، توڑی چکنی، مال۔
اس واری فیر لوکاں نے بڑی محنت کر کے فلڈ دا بچاء کیتا۔
تے جیہڑا ہن اپنے کدوں ہن فلڈ کیہڑے سن چ؟
23 چ جی۔
لو ہاں جی، اک جی 2023 ਦੇ ਵਿੱਚ ਜਦੋਂ من لو وی ایتھے سی نا؟
23، 24 چ ایتھے سی۔ بالکل۔
کہ 22 ਦੇ ਐਂਡ چ، 22 ਚ سیگا؟
نہیں، نہیں، 23 چ آیا سی مینوں۔
23 چ؟
23 چ سی، 23 چ۔
تے اودوں وی ساڈے ایریے ਦੇ ਵਿੱਚ وی پچھلے اک جھٹکا لگ گیا سیگا 2010 دا، تے مڑ کے لوک سارے بنھاں ਦੇ اتے سیگے۔
دن رات لوکاں نے بہت زیادہ محنت کیتی، سرکار پرشاسن نے بہت ودھیا ساتھ دتا تے جیہدے چکر چ بچاء ہو سکیا۔
بچاء ہو گیا۔ باقی مالک رکھن والا سیگا مین تے اوہنے بچا لیا۔
ہاں جی، ہاں جی۔
تے اپنے جدوں مطلب فلڈ آیا، اودوں کوئی سرکار نے مالی مدد کیتی وی گھراں ਨੂੰ مرمت مرمت واسطے کوئی خرچہ پانی وی دتا سی کہ نہیں؟
2010 چ کوئی مدد نہیں سرکار نے نہیں کیتی۔ کسے نوں مل گئے، کسے نوں نہیں، پٹواریاں دے انڈر کم سی، نقصان ہی ہویا اس چیز دا۔
چلو۔ باقی اک گل دسو وی جدوں فلڈ آیا سیگا، اس توں بعد زمیناں ودھیا ہو گئیاں سیگیاں کہ نقصان ہویا سی زمیناں نوں فلڈ والے پانی نال؟
بہت ودھیا زمیناں نوں فائدہ ہویا اس چیز دا، فلڈ والے پانی دا۔ اس توں بعد اج تک ہی بہت ودھیا فصل ہوندی آ رہی ہے۔ اس توں پہلاں فصل ایہناں پیلیاں تھوڑی جیہی ڈاؤن ہوندی سی۔
ہاں جی، آہ جی جیہڑے ٹک چ اسیں بیٹھے آں نا جی، ایہہ ٹک ہوندا سی نرم، ایہہ کلر بہت ہوندا سی ایدھر ایس پیلیاں دے اتے۔ تے 2010 ਦੇ ਵਿੱਚ ਜਦੋਂ ਫਲੱਡ ਆਇਆ ਸੀ ਨਾ، گھٹو گھٹ 10 دن پانی رہیا جی۔ تے ساڈے ایتھے پیندی کھاٹی پرلے بنے۔
نہیں، 10 دن نہیں، گھٹ توں گھٹ اک مہینہ ڈیڑھ پانی رہیا جی۔
وی 10 دن توں تھوڑا فلو گھٹیا سیگا؟
فلو گھٹ گئے۔
فلو گھٹ گیا سی نا؟
فلو گھٹ گئے۔
وی مہینے ਦੇ وچ ہولی ہولی پانی کھاٹی نوں گیا تے جدوں چلو مہاراج دی دیا نال پانی نکل نکل گیا نا، اج تکر زمیناں اینیاں اپجاؤ ہو گئیاں نا، فصل وی بہت ودھیا ہوندی آ۔ وی یعنی کہ اک گل کہہ سکدے آں، مالک نے چلو وی کم تے جو ہونا سی اوہ تاں ہو گیا، پر اس توں بعد ਜ਼ਮੀਨਾਂ ਦੇ ਵਿੱਚ ਇਹੋ ਜਿਹੀ ਤਾਕਤ ਪਈ ਲੋਕਾਂ ਦੇ, ਮੰਨ ਲਓ ਵੀ ਡੂਢਾ ਡਬਲ ਕਰਕੇ ਪ੍ਰਮਾਤਮਾ ਨੇ ਮੋੜਿਆ, ਨੁਕਸਾਨ ਨਹੀਂ ਹੋਣ ਦਿੱਤਾ।
ਨਹੀਂ ਨਹੀਂ, ਜ਼ਮੀਨਾਂ ਦਾ ਬਿਲਕੁਲ ਬਹੁਤ ਜ਼ਿਆਦਾ ਸੁਧਾਰ ਕੀਤਾ ਪਰਮਾਤਮਾ ਨੇ।
ਹਾਂਜੀ, ਆਮਦਨ ਲੋਕਾਂ ਦੀ ਉਸ ਤੋਂ ਬਾਅਦ ਵਧੀ ਆ, ਘਟੀ ਨਹੀਂ ਉਹਦੇ ਉੱਤੇ।
ਨਹੀਂ ਘਟੀ ਜੀ।
ਹਾਂਜੀ, ਇੱਕ ਗੱਲ ਜੀ, ਪਿਛਲੇ ਸਾਲ ਜਦੋਂ ਕਣਕਾਂ ਦੇ ਪਿਛਲਾ ਸੀਜ਼ਨ ਗਿਆ ਸੀਗਾ ਤੇ ਮਸ਼ੀਨਾਂ ਵੀ ਜਦੋਂ ਝੋਨੇ ਵਾਂਗੂ ਚੱਲਦੀਆਂ ਸੀ ਵੀ ਸਵੇਰੇ 10 ਵਜੇ ਚੱਲਦੀ ਸੀ ਤੇ ਸ਼ਾਮ ਨੂੰ ਟਾਈਮ ਨਾਲ ਬੰਦ।
ਬਿਲਕੁਲ, ਉਦੋਂ ਮਾਰਚ ਦੇ ਵਿੱਚ, ਅਪ੍ਰੈਲ 'ਚ ਫੁੱਲ ਠੰਡ ਸੀਗੀ, ਧੁੰਦ ਪੈ ਰਹੀ ਸੀਗੀ। ਹਾਂਜੀ। ਅੱਜ ਦੇਖ ਲਓ ਫਰਵਰੀ 'ਚ ਹੀ ਗਰਮੀ ਪੈਣ ਡਈ ਕਿੰਨੀ ਜੀ, ਬਹੁਤ ਜ਼ਿਆਦਾ ਨੁਕਸਾਨ ਵੇਖ ਰਿਹਾ ਕਣਕਾਂ ਨੂੰ ਵੀ ਗਰਮੀ ਦੇ ਹਿਸਾਬ ਨਾਲ।
ਹਾਂਜੀ, ਹਾਂਜੀ।
ਘੱਟ ਤੋਂ ਘੱਟ 5-7 ਮਣ ਦਾ ਕਣਕ ਨੂੰ।
ਤੇ ਫਿਰ ਐਂ ਦੱਸੋ ਜੀ, ਕਣਕ ਆਪਾਂ ਕਿਹੜੀ ਕਿਹੜੀ ਬੀਜ ਬੀਜੇ ਐਤਕੀ?
ਕਣਕ ਇਸ ਵਾਰੀ ਦੋ ਹੀ ਬੀਜ ਬੀਜਿਆ ਜੀ, 826 ਤੇ 327।
ਨਹੀਂ ਤੇ ਜਿਹੜਾ 327 ਆ, ਇਹ ਪਹਿਲੇ ਸਾਲ ਆ ਕਿ ਦੂਜਾ ਸਾਲ?
ਦੋਨੇ ਹੀ ਆਪਾਂ ਬੀਜ ਫਸਟ ਟਾਈਮ ਬੀਜਿਆ ਜੀ।
ਤੇ ਕੀ
ਪਿਛਲੇ ਸਾਲ 826 ਤੇ 2 ਕਿੱਲੇ ਥਾਂ ਬੀਜਿਆ ਸੀ, ਝਾੜ ਉਹਨਾਂ 'ਚ ਵਧੀਆ ਲੱਗਿਆ ਤੇ ਐਤਕੀ ਉਹ ਵੀ ਬੀਜਿਆ ਜੀ।
ਠੀਕ ਹੈ, ਠੀਕ ਹੈ। ਤੇ ਜਿਹੜਾ 327 ਦਾ ਬੀਜ ਕਿੰਨਾ ਪਾਇਆ ਫਿਰ ਆਪਾਂ?
ਇਹ ਬੀਜ ਪਾਇਆ ਜੀ 60 ਕਿਲੋ ਸੀ ਬੀਜ ਉਹਨਾਂ ਦਾ। ਆਪਣੀ ਇਹਨਾਂ ਪੈਲੀਆਂ 'ਚ ਥੋੜ੍ਹਾ ਜਿਹਾ ਬੀਜ ਸਾਨੂੰ ਜ਼ਿਆਦਾ ਪਾਉਣਾ ਪੈਂਦਾ।
5-7 ਕਿਲੋ ਰੱਖ ਜਾਂਦੀਆਂ।
ਹਾਂ, ਰੱਖਦੀਆਂ ਸਾਡੀਆਂ ਥੋੜ੍ਹੀਆਂ ਜਿਹੀਆਂ ਪੱਕੀਆਂ ਪੈਲੀਆਂ ਬੀਜ ਰੱਖਦੀਆਂ ਜੀ।
ਤੇ ਐਤਕੀ ਤਾਂ ਸਗੋਂ ਫੇਰ ਆਪਣੇ ਤੇ ਮੰਨ ਲਓ ਵੀ ਕਣਕਾਂ ਬੀਜਦੇ ਆ ਹੀ, ਲੋਕਾਂ ਕਣਕ ਨੂੰ ਪਾਣੀ ਲਾਉਣੇ ਸ਼ੁਰੂ ਕਰਤੇ, ਖੁਸ਼ਕ ਬੜੇ ਵੱਤਰ ਕਰਾ ਲਏ ਉਦੋਂ।
ਵੱਤਰ ਖੁਸ਼ਕ ਸੀ, ਘੱਟ ਉੱਗੀਆਂ ਸੁਪਰ ਸੀਡਰ ਵਾਲੀਆਂ ਕਣਕਾਂ ਇਸ ਵਾਰੀ। ਇਸ ਚੀਜ਼ ਦਾ ਬਹੁਤ ਝਟਕਾ ਲੱਗਿਆ ਥੋੜ੍ਹਾ ਜਿਹਾ, ਉਹਦੇ ਚੱਕਰ 'ਚ ਪਾਣੀ ਲਾ ਕੇ ਬੀਜ ਥੋੜ੍ਹਾ ਥੋੜ੍ਹਾ ਉੱਤੇ ਹੋਰ ਵੀ ਪਾਉਣਾ ਪਿਆ।
ਤੇ ਨਾਲੇ ਆਪਾਂ ਨੂੰ ਐਂ ਦੱਸੋ ਜੀ, ਜਿਹੜਾ ਆਪਾਂ ਸੁਪਰ ਸੀਡਰ ਦਾ ਤੁਸੀਂ ਤਜਰਬਾ ਕੀਤਾ ਵਾ, ਲੋ ਜੀ, ਉਹ ਤੁਹਾਨੂੰ ਅਸੀਂ ਨੈਕਸਟ ਵੀਡੀਓ ਦੱਸਾਂਗੇ। ਜਿਹੜੇ ਬੰਦੇ ਸੁਪਰ ਸੀਡਰ ਤੋਂ ਬਾਹਲੇ ਪਰੇਸ਼ਾਨ ਆ ਵੀ ਉਹ ਕਹਿੰਦੇ ਵੀ ਬੰਨੇ ਤੋਂ ਕਣਕ ਨਹੀਂ ਉੱਗੀ, ਉੱਥੋਂ ਨਹੀਂ ਉੱਗੀ, ਉਹ ਤੁਹਾਨੂੰ ਅਸੀਂ ਅਗਲੀ ਵੀਡੀਓ ਇੱਕ ਜਲਦੀ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਆਹ ਤਰੀਕਾ ਅਪਣਾ ਲਿਓ ਤੇ ਕਣਕ ਸਾਰੀ ਕੱਲਾ ਕੱਲਾ ਦਾਣਾ ਉੱਗੂ ਸੁਪਰ ਸੀਡਰ ਨਾਲ। ਕਿਉਂਕਿ ਲੋਕਾਂ ਗਾਲਾਂ ਬਹੁਤ ਕੱਢੀਆਂ ਸੁਪਰ ਸੀਡਰ ਵਾਲਿਆਂ ਨੂੰ ਵੀ ਸਾਡੇ ਕਿਰਾਏ ਦੇ ਵਾਲੇ ਐਵੇਂ ਕਰ ਗਏ ਐਵੇਂ। ਮੇਰੇ ਖੁਦ ਦੇ ਹੋਇਆ ਵੀ ਉਹ ਤੂੰ ਵੇਖਿਆ ਹੀ, ਤੈਨੂੰ ਵਿਖਾਇਆ ਉਦੋਂ ਹਨਾ।
ਵੇਖਿਆ, ਵੇਖਿਆ ਜੀ।
ਤੇ ਫੇਰ ਇਹਨੇ ਮੈਨੂੰ ਦੱਸਿਆ ਵੀ ਆਹ ਤਰੀਕਾ ਅਪਣਾ ਲਿਓ, ਤੁਹਾਨੂੰ ਅਸੀਂ ਵੱਖਰੀ ਵੀਡੀਓ ਪਾਵਾਂਗੇ। ਤੇ ਦੂਜੀ ਗੱਲ ਐ ਦੱਸੋ ਵੀ ਐਤਕੀ ਹਰਿਆਣਾ ਗੌਰਮੈਂਟ ਜਿਹੜੀ ਆਪਣੀ ਹੈ, ਇਹਨਾਂ ਨੇ ਕੀ ਕਣਕ ਦੇ ਉੱਤੇ ਆਪਾਂ ਨੂੰ ਵਾਧਾ ਕੀਤਾ, ਕੀ ਉਹ ਸਾਨੂੰ ਦੱਸੋ, ਕੀ ਰੇਟ ਰੂਟ ਪਾਇਆ ਕਣਕ ਦਾ ਐਤਕੀ?
ਆਪਣੇ ਵੱਲੋਂ ਇਸ ਵਾਰੀ ਸਰਕਾਰ ਨੇ 150 ਰੁਪਈਆ ਕਣਕ ਦੇ ਰੇਟ 'ਚ ਵਾਧਾ ਕੀਤਾ ਜੀ।
ਅੱਛਾ ਜੀ।
ਜਿਹਦੇ ਕਾਰਨ ਇਸ ਵਾਰੀ ਕਣਕ ਦਾ ਰੇਟ 2475 ਰੁਪਈਏ ਹੋ ਗਿਆ।
475 ਰੁਪਈਏ ਹੋ ਗਿਆ।
475 ਹੋ ਗਿਆ ਜੀ। ਇਸ ਚੀਜ਼ ਦਾ ਕਿਸਾਨਾਂ ਨੂੰ ਬਹੁਤ ਜ਼ਿਆਦਾ
ਤੇ ਇੱਕ ਆਪਣੀ ਰਾਣੀਆਂ ਮੰਡੀ ਦੀ ਗੱਲ ਦੱਸੋ ਵੀ ਜਿਹੜੀ ਆਪਣੀ ਵਾਲੀ ਰਾਣੀਆਂ ਮੰਡੀ ਆ ਤੇ ਇਹਦੇ ਵਿੱਚ ਕਣਕ ਯਾਨੀ ਕਿ ਵੀ ਆਪਾਂ ਨੂੰ ਕੋਈ ਦਿੱਕਤ ਆਉਂਦੀ ਹੈ ਇਸ ਮੰਡੀ ਦੇ ਵਿੱਚ ਕਣਕ ਲਾਹੁਣ ਤੋਂ ਜਾਂ ਲਿਫਟਿੰਗ ਤੋਂ, ਲੋਡਿੰਗ ਤੋਂ ਕੋਈ ਚੱਕਰ ਪੈਂਦਾ ਕਿ ਨਹੀਂ?
ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਜ਼ਿਮੀਂਦਾਰ ਕਣਕ ਲਾਹ ਕੇ ਆਪਦੇ ਘਰੇ ਆ ਜਾਂਦਾ। ਆੜ੍ਹਤੀ ਭਾਈਆਂ ਨਾਲ ਬੜਾ ਵਧੀਆ ਪ੍ਰੇਮ ਸਤਿਕਾਰ ਨਾਲ ਕੰਮ ਵਧੀਆ, ਬਹੁਤ ਵਧੀਆ ਚੱਲਦਾ।
ਲੋ ਜੀ, ਜਿੰਨੇ ਵੀ ਸਾਡੀ ਵੀਡੀਓ ਨੂੰ ਮੰਨ ਲਓ ਵੀ ਹਰਿਆਣਾ, ਪੰਜਾਬ, ਰਾਜਸਥਾਨ ਵਾਲੇ ਜਾਂ ਜਿੱਥੇ ਵੀ ਵੇਖਦੇ ਵੀ ਜਿਹੜੀ ਸਾਡੀ ਰਾਣੀਆਂ ਦੀ ਮੰਡੀ ਆ ਨਾ ਜੀ, ਇਹ ਇੱਕ ਤੇ ਮੁੱਛਲਾਂ ਦੇ ਵਿੱਚੋਂ ਟੌਪ ਦੀ ਮੰਡੀ ਹੈ ਜੀ।
ਬੈਸਟ
ਸਾਡੇ ਏਰੀਏ ਦੇ ਵਿੱਚ ਘੱਟੋ ਘੱਟ ਜੀ ਅੱਗੇ ਇੱਕ ਦੋ ਸੈਲਰ ਹੁੰਦੇ ਸੀ, ਹੁਣ ਅੱਜ ਦੀ ਤੁਹਾਨੂੰ ਦੱਸਾਂ ਵੀ 12-13 ਸੈਲਰ ਹੋ ਗਏ।
ਹੋ ਗਏ।
ਇੰਨੇ ਹੋ ਗਏ?
ਹੋ ਗਏ ਜੀ, ਇੱਕ ਦੋ ਹੋਰ ਲੱਗੀ ਜਾਣ ਡੇ ਨੇ ਸੈਲਰ।
ਯਾਨੀ ਕਿ ਮੁੱਛਲ ਦਾ ਟੋਪ ਦਾ ਗੜ੍ਹ ਆ, ਬਹੁਤ ਵਧੀਆ ਵੈਰਾਈਟੀ ਇੱਥੇ ਮੁੱਛਲ ਦੀ ਹੁੰਦੀ ਹੈ। ਤੇ ਦੂਜੀ ਗੱਲ ਇੱਥੇ ਹੈ ਜੀ, ਮੰਡੀ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ ਕਣਕ 'ਚ ਵੀ। ਕਣਕ 'ਚ ਇਹ ਹੁੰਦਾ, ਫਰਸ਼ੀ ਕੰਡਾ ਕਰਾਓ, ਪਰਚੀ ਦਿਓ ਆੜ੍ਹਤੀ ਨੂੰ, ਇੱਕ ਪਰਚੀ ਆਪਣੇ ਕੋਲ, ਇੱਕ ਉਹਦੇ ਕੋਲ। ਚਲੋ ਜੀ, ਜ਼ਿਮੀਂਦਾਰ ਆਪਦੇ ਤੂੜੀ ਬਣਾਵੇ, ਕੁਛ ਮਰਜ਼ੀ ਕਰੇ, ਜ਼ਿਮੀਂਦਾਰ ਫਾਰਗ ਕਰ ਦਿੰਦੇ ਆ।
ਜ਼ਿਮੀਂਦਾਰ ਫਾਰਗ, ਸਰਕਾਰ ਵੀ ਬਹੁਤ ਵਧੀਆ ਕਣਕ ਚੁੱਕਦੀ, ਲਿਫਟਿੰਗ ਬਹੁਤ ਵਧੀਆ ਹੁੰਦੀ ਹੈ ਜੀ।
ਵੀ ਮੰਨ ਲਓ ਵੀ ਹਰਿਆਣਾ ਗੌਰਮੈਂਟ ਹੀ, ਮੰਨ ਲਓ ਹੁਣ ਤੇ ਚਲੋ ਸੈਣੀ ਸਾਹਿਬ ਆ ਗਏ ਨੇ, ਵੀ ਠੀਕ ਹੈ, ਸੀਐਮ ਮੌਕੇ ਤੇ ਵਧੀਆ।
ਸੈਣੀ ਸਾਹਿਬ ਬਹੁਤ ਕਿਸਾਨਾਂ ਦਾ ਫਾਇਦਾ ਕੀਤਾ।
ਐਤਕੀ ਕਿਸਾਨਾਂ ਨੂੰ ਜੀ ਆਪਣੇ ਹਰਿਆਣਾ ਸਰਕਾਰ, ਸੈਣੀ ਸਾਹਿਬ ਨੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿਹਾ ਸੀਗਾ ਵੀ ਜਿੱਥੇ ਮੰਨ ਲਓ ਬਾਰਿਸ਼ਾਂ ਘੱਟ ਹੋਈਆਂ, ਸਾਡੇ ਏਰੀਏ 'ਚ ਵਰਖਾ ਘੱਟ ਹੋਈ ਸੀਗੀ, ਤੇ 2000 ਰੁਪਇਆ ਪ੍ਰਤੀ ਏਕੜ ਹਰ ਕਿਸਾਨ ਨੂੰ ਦਿੱਤਾ ਉਹਨਾਂ ਨੇ।
ਬੋਨਸ ਦਿੱਤਾ ਜੀ।
ਬੋਨਸ ਦਿੱਤਾ। ਵੀ ਖੱਟਰ ਨਾਲੋਂ ਬੈਸਟ ਹੈ।
ਬਹੁਤ ਵਧੀਆ ਕੰਮ ਕਰ ਰਹੇ।
ਹਾਂ, ਬਹੁਤ ਵਧੀਆ ਵੀ ਕਿਸਾਨਾਂ ਵਾਸਤੇ ਠੀਕ ਹੈ ਜੀ ਮੌਕੇ ਦਾ ਤੇ ਹੁਣ ਤਾਂ।
ਹਾਂਜੀ।
ਤੇ ਚਲੋ ਠੀਕ ਹੈ ਜਗਦੀਸ਼ ਜੀ, ਅਗਲੀ ਵੀਡੀਓ ਆਪਾਂ ਜਲਦੀ ਨਵੇਂ ਟੌਪਿਕ ਤੇ ਲੈ ਕੇ ਆਵਾਂਗੇ। ਤੇ ਤਦ ਤੱਕ ਲਈ ਜਿੰਨੇ ਵੀ Nishan Rania YouTube channel ਨੂੰ ਵੇਖਦੇ ਆ, ਸਾਰੇ ਵੀਰਾਂ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਸਾਡੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਨਵੇਂ ਨਵੇਂ ਟੌਪਿਕ ਦੇ ਉੱਤੇ ਅਸੀਂ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤੇ ਬੰਦਾ ਤਾਂ ਉਹੀ ਗੱਲ ਹੈ ਵੀ ਜ਼ਿੰਦਗੀ 'ਚ ਕਦੇ ਸਿਆਣਾ ਨਹੀਂ ਹੁੰਦਾ, ਅੱਜ ਹੋਰ ਕੱਲ੍ਹ ਹੋਰ, ਇਦੋਂ ਵਧੀਆ ਵਧੀਆ ਵੀਡੀਓ ਤੁਹਾਡੇ ਅਸੀਂ ਨਜ਼ਰ ਹੀ ਕਰਾਂਗੇ। ਸੋ ਧੰਨਵਾਦ ਸਾਰਿਆਂ ਦਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।